भई <laughs> ਦੇਖਣਾ ਚਾਹੁੰਦੇ ਆ ਕਿ ਬੜਾ ਮਹੱਤਵਪੂਰਨ ਇਹ ਹੈ ਕਿ ਇਹ ਹੱਕ ਸਾਰਿਆਂ ਨੂੰ ਇਸਤੇਮਾਲ ਕਰਨਾ ਚਾਹੀਦਾ ਚਲੋ ਸਰ ਬਾਕੀ ਆਜੇ ਨਾਲ ਬੋਤ ਡੀਜ਼ਾ ਦੇ ਨਾਲ ਕਰਨਾ ਜੀ ਇਹਦੇ ਨੂੰ ਰਾਈਟ ਸਾਡੀ ਇੱਕ ਬਹੁਤ ਵੱਡੀ ਤਰਾਸਤੀ ਆ ਕਿ ਅਸੀਂ ਵੋਟ ਦੀ ਅਹਿਮੀਅਤ ਨੂੰ ਹਜੇ ਤੱਕ ਸਮਝ ਨਹੀਂ ਸਕਿਆ ਔਰ ਮੈਂ ਸੋਚਦਾ ਵੀ ਸਾਨੂੰ ਇੱਕ ਸਿਲੇਬਸ ਚਾਹੀਦਾ ਐਜੂਕੇਟ ਕਰਨ ਵਾਲਾ ਮੇਰੇ ਨਾਲ ਸਾਹਿਬ ਜੀ ਦਾ ਮਾਰਚ ਹੈ ਸਕੂਲ এডੂਕੇਸ਼ਨ ਦੇ ਵਿੱਚ ਬ੍ਰਦਰ ਸਾਹਮਣੇ ਦੇਖ ਕੇ ਸਹੀ ਦਾ ਵੀ ਵੋਟ ਦੇ ਕੀ ਮੈਨੇ ਨੇ ਚਲੋ ਬਾਕੀ ਆ ਜੋ ਨਾਲ ਕਿ ਸੋਚਣਾ ਚਾਹੀਦਾ ਤੇ ਬਹੁਤ ਇੱਕ ਜ਼ਰੂਰੀ ਸਾਨੂੰ এডੂਕੇਸ਼ਨ ਦੇ ਵਿੱਚ ਇੱਕ ਸਲੇਵਥਾ ਤਾਂ ਜੋ ਸਾਡੇ ਲੋਕਾਂ ਨੂੰ ਵੋਟਰ ਦਾ ਪਤਾ ਲੱਗ ਜਾਵੇ ਸਾਨੂੰ ਵੋਟਰ ਦਾ ਪਤਾ ਹੋਵੇ ਜੀ ਕੋਈ ਤਾਂ ਦਾਰੂ ਦੀ ਪੋਚਦੇ ਪਾ ਦਿੰਦੇ ਆ 500 ਰੁਪਏ ਨੂੰ ਪਾ ਦਿੰਦੇ ਆ ਕਿਸੇ ਦੇ ਕਹਿੰਦੇ ਪਾ ਦਿੰਦੇ ਆ ਕਿਸੇ ਜਾਤ ਨੂੰ ਕਿਸੇ ਬਰਾਦਰੀ ਨੂੰ ਕਿਸੇ ਧਰਮ ਨੂੰ ਪਾ ਦਿੰਦੇ ਆ ਸਾਡੀ ਇਸ ਕਰਕੇ ਸਾਡੀ ਨਾ ਤਰਾਸਦੀ ਆ ਸਾਡੇ ਦੇਸ਼ ਦਾ ਬਣਿਆ ਵੀ ਕੁਝ ਤਾਂ ਹੈ ਕੁਝ ਆਹ ਦੇਖੋ ਤੁਸੀਂ ਅੱਜ ਦਾ ਸਰ ਦੇਖੋ ਸਾਹਮਣੇ ਤਾਲ ਕਿਹਦੀ ਤਾਲ ਕਿਹਦੀ ਸੀ ਆਪਾਂ ਜੀ ਕਿਵੇਂ ਨੇ ਨਾ ਉਹ ਉਹ ਮੱਛੀ ਖਾ ਲਈ ਜੀ ਉਹ ਮੀਟ ਖਾ ਲਿਆ ਜੀ ਕਿਉਂਕਿ ਸਾਡਾ ਦੇਸ਼ ਦਾ ਮੁੱਦਾ ਥੋੜਾ ਇਹ ਤਾਂ ਜੀ ਦਾ ਜੀ ਕਰਦਾ ਜੋ ਮਰਜੀ ਖਾਵੇ ਆਪਾਂ ਕਿਸੇ ਦੇ ਪਬੰਦੀ ਥੋੜਾ ਲਾ ਸਕਦੇ ਹਾਂ ਵੀ ਤੂੰ ਆ ਕੇ ਉਹ ਖਾਣਾ ਚੈੱਕ ਕਰ ਇਹ ਨਾ ਇਹਨਾਂ ਇਸੇ ਨੂੰ ਤੇ ਇਲੈਕਸ਼ਨ ਲੜੀਆਂ ਜਾਂਦੀਆਂ ਨੇ ਤੁਸੀਂ 10 ਸਾਲ ਪ੍ਰਧਾਨ ਮੰਤਰੀ ਰਹੇ ਤੁਸੀਂ ਦੱਸੋ ਵੀ ਮੈਂ ਕੀ ਕੀਤਾ ਕੀ ਆ ਆਹ 2 ਸਾਲ ਮੁੱਖ ਮੰਤਰੀ ਰਹੇ ਦੱਸੇ ਮੈਂ ਕੀ ਕੀਤਾ ਕੀ ਆ ਅਸੀਂ ਦੱਸਿਆ 10 ਸਾਲ ਚ ਅਸੀਂ ਕੀਤਾ ਬਿਜਲੀ ਸਰਪਲੱਸ ਕੀਤੀ ਰੋੜਾ ਬਣਾਈਆਂ ਸੜਕਾਂ ਬਣਾਈਆਂ ਅਜੀ ਪਾਣੀ ਦਿੱਤਾ ਸੀਵਰੇਜ ਦਿੱਤਾ ਅਸੀਂ ਦੱਸ ਕੇ ਅਸੀਂ ਲੋਕਾਂ ਤੋਂ ਵੋਟ ਮੰਗੀ ਆ ਤੇ ਅਸੀਂ ਤਾਂ ਇਹ ਕਿਹਾ ਨਹੀਂ ਵੀ ਇਹਨੂੰ ਨਰਾਦੋ ਇਹਨੂੰ ਮਰਵਾ ਦਿਓ ਇਹਨੂੰ ਵੜਦੋ ਇਹਨੂੰ ਅਸੀਂ ਤਾਂ ਅਸੀਂ ਤਾਂ ਕੰਮ ਕਰਨਾ ਉਹ ਜਿਹੜਾ ਕੰਮ ਜੋੜਦਾ ਜਿਹੜਾ ਧਰਮਾਂ ਨੂੰ ਵੀ ਜੋੜਦਾ ਸਮਾਜ ਨੂੰ ਵੀ ਜੋੜਦਾ ਜੋੜ ਕੇ ਅਸੀਂ ਤੋੜ ਕੇ ਨਹੀਂ ਤੋੜਨ ਵਾਲੀ ਰਾਜਨੀਤੀ ਇਹ ਕਰਦੇ ਨੇ ਲੋਕ ਕਿਉਂਕਿ ਕਰਨਾ ਕੁਝ ਨਹੀਂ ਸਿਰਫ ਇਹ ਇਹਨਾਂ ਨੂੰ ਫੰਡਾ ਮਿਲਿਆ ਅਸੀਂ ਜੋੜਨ ਵਾਲੀ ਰਾਜਨੀਤੀ ਕਰਦੇ ਹਾਂ ਜੋੜ ਕੇ ਧਰਮਾਂ ਨੂੰ ਜੋੜ ਕੇ ਪਰਿਵਾਰਾਂ ਨੂੰ ਜੋੜ ਕੇ ਕਾਈਚਾਰ ਨੂੰ ਜੋੜ ਕੇ ਬੋਲੀਆਂ ਨੂੰ ਜੋੜ ਕੇ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ ਲੋਕਾਂ ਨੂੰ ਅਪੀਲ ਕਰਾਂਗੇ ਵੋਟ ਪਾਉਣ ਜਾਓ ਜੀ ਸਾਰਿਆਂ ਨੇ ਪਾਓ ਲੁਧਿਆਣਵੀ ਨੂੰ ਆਪਣੇ ਸ਼ਹਿਰ ਦੇ ਬੰਦੇ ਨੂੰ ਵੋਟ ਪਾਓ ਤੁਸੀਂ ਯੂਥ ਕਿਤੇ ਨਾ ਕਿਤੇ ਘੱਟ ਨਜ਼ਰ ਆ ਰਹੀ ਹੈ ਬੋਟਿੰਗ 7 ਵਜੇ ਦੀ ਸਟਾਰਟ ਹੋਈ ਹੈ 9 ਵਜੇ ਸਿਰਫ 9:00 ਤੋਂ 9:00 ਤੱਕ ਖੁੱਲ੍ਹੀ ਹੈ 9% ਸਰ 9% ਕਰੀ ਬੋਟ 2 ਘੰਟੇ ਪਹਿਲੇ ਗਰਮੀ ਬਹੁਤ ਆ ਯੂਥ ਨੂੰ ਨਿਕਲਣਾ ਚਾਹੀਦਾ ਜੂਸ ਦੀ ਇੱਕ ਸਾਡੀ ਪ੍ਰੋਬਲਮ ਆ ਸਾਡਾ ਯੂਥ ਬਹੁਤ ਜ਼ਿਆਦਾ ਬਾਹਰ ਵੀ ਚਲੇ ਗਿਆ ਇਸ ਕਰਕੇ ਵੀ ਘਟਾ ਪਿੰਡਾਂ ਚ ਵੀ ਮੈਂ ਵੇਖਿਆ ਪ੍ਰਚਾਰ ਦੇ ਦੌਰਾਨ ਯੂਸ ਘੱਟ ਸੀ ਬਜ਼ੁਰਗ ਜ਼ ਸੋ ਇਹ ਸਾਡੀ ਵੱਡੀ ਸਮੱਸਿਆ ਪ੍ਰੋਬਲਮ ਆ ਸਾਡੇ ਲਈ ਇਹ ਘਾਤਕ ਸਰ ਜਿੱਤ ਤੋਂ ਬਾਅਦ ਪਹਿਲੇ ਪਹਿਲੇ ਕੰਮ ਜਿਹੜੇ ਹੁੰਦੇ ਨੇ ਜਿੱਤ ਤੋਂ ਬਾਅਦ ਬਹੁਤ ਕੰਮ ਹੋਣ ਵਾਲਿਆ 17 ਸਾਲਾਂ ਚੋਂ ਜ ਹੋਈ ਕੁਛ ਨਹੀਂ ਹੋਇਆ ਹੀ ਕੁਛ ਨਹੀਂ ਕਿਉਂਕਿ ਉਮੀਦਵਾਰੋਂ ਆਉਂਦੇ ਸੀ ਬਾਹਰੋਂ ਜਿੱਤ ਕੇ ਚਲੇ ਜਾਂਦੇ ਸੀ ਜਿਹੜਾ ਲੋਕ ਲੋ ਤੁਹਾਡੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਸੀ ਸੋਸ਼ਲ ਮੀਡੀਆ ਤੇ ਜਿਸ ਵਿੱਚ ਤੁਸੀਂ ਇਲੈਕਸ਼ਨ ਤੋਂ ਬਾਅਦ ਕਿਹਾ ਵੀ ਰਾਜਨੀਤੀ ਛੱਡ ਦੋਗੇ ਜੇ ਨਾ ਨਹੀਂ ਦੇਖੋ ਉਹਦਾ ਕਾਰਨ ਇਕਿਨਾ ਆਪਾਂ ਅਮੀ ਆਪਣੇ ਪੱਲੇ ਬਣ ਕੇ ਤੁਰੇ ਫਿਰੇ ਵੀ ਇਮਾਨਦਾਰੀਆਂ ਜੀ ਸ਼ਰਾਫਤਾਂ ਜੀ ਇਨਸਾਨੀਅਤ ਦੇ ਨਾਲ ਕੰਮ ਕਰਦੇ ਆ ਜੀ ਧੱਕਾ ਨਹੀਂ ਕਰਦੇ ਕਿਸੇ ਦਾ ਨੁਕਸਾਨ ਨਹੀਂ ਕਰਦੇ ਜੇ ਲੋਕ ਇਸ ਚੀਜ਼ ਨੂੰ ਮਨਜ਼ੂਰ ਨਹੀਂ ਕਰਦੇ ਫਿਰ ਵੇਖਣ ਵਾਲੀ ਗੱਲ ਤਾਂ ਇਹ ਆ ਨਾ ਵੀ ਅਸੀਂ ਕਿੱਥੇ ਖੜੇ ਆ ਵੋਟਰ ਕਿੱਥੇ ਖੜਾ ਵੋਟਰ ਕੀ ਚਾਹੁੰਦਾ ਜੇ ਵੋਟਰ ਇਮਾਨਦਾਰੀ ਨਹੀਂ ਚਾਹੁੰਦਾ ਫਿਰ ਆਪਾਂ ਕਿਉਂ ਪੱਲੇ ਬਣ ਕੇ ਰੱਖਣੀ ਆ ਦੇਖੋ ਨਾ ਇਹ ਵੋਟਰ ਦੀ ਸੋਚ ਇੱਥੇ ਨਹੀਂ ਆਈ ਪਹੁੰਚੀ ਹਜੇ ਵੋਟਰ ਚਾਹੁੰਦਾ ਵੀ ਪਤਾ ਨਹੀਂ ਚੱਕਾ ਚਾਹੁੰਦਾ ਚਾਹ ਚਾਉਂਦਾ ਪੈਸੇ ਚਾਉਂਦਾ ਸ਼ਰਾਬ ਚਾਉਂਦਾ ਜਾਂ ਪਾਰਟੀ ਧਰਮ ਜਾਤ ਬਰਾਦਰ ਚ ਫਸਿਆ ਆ ਫਿਰ ਆਪਾਂ ਕਿਉਂ ਇਹ ਕੰਮ ਆਪਣਾ ਟਾਈਮ ਵੇਸਟ ਕਿਉਂ ਕਰੀਏ ਇਹ ਮੈਂ ਦੇਖਿਆ ਸੀ ਧੰਨਵਾਦ ਤੁਹਾਨੂੰ ਤਾਂ ਸਰ ਦੇਖਣਾ ਬਹੁਤ ਮਹੱਤਵਪੂਰਨ ਅਖਤਿਆਰ ਸਾਨੂੰ ਮਿਲਿਆ ਜੀ ਅੱਜ ਨੇ ਹਾਂ ਸਿੱਧਾ ਨੇ ਯਾਰਾ ਦਿਲ ਤੋਂ ਬਾਤ ਸਾਨੂੰ ਇਹ ਹੱਕ ਲੈ ਕੇ ਦਿੱਤਾ ਇਹ ਹੱਕ ਸਾਰਿਆਂ ਨੂੰ ਇਸਤੇਮਾਲ ਕਰਨਾ ਚਾਹੀਦਾ ਔਰ ਬਹੁਤ ਗੰਭੀਰਤਾ ਦੇ ਨਾਲ ਕਰਨਾ ਚਾਹੀਦਾ ਇਹਨੂੰ ਲਾਈਟ ਨਹੀਂ ਲੈਣਾ ਚਾਹੀਦਾ ਸਾਡੀ ਇੱਕ ਬਹੁਤ ਵੱਡੀ ਤਰਾਸਦੀ ਆ ਇਹ ਅਸੀਂ ਵੋਟ ਦੀ ਅਹਿਮੀਅਤ ਨੂੰ ਹਜੇ ਤੱਕ ਸਮਝ ਨਹੀਂ ਸਕੇ। ਔਰ ਮੈਂ ਸੋਚਦਾ ਵੀ ਸਾਨੂੰ ਇੱਕ ਸਿਲੇਬਸ ਚਾਹੀਦਾ ਐਜੂਕੇਟ ਕਰਨ ਵਾਲਾ ਵੋਟ ਵਾਸਤੇ ਵੋਟ। ਵੋਟ ਐਜੂਕੇਟ ਕਰਨ ਵਾਸਤੇ ਸਾਡੇ ਸਾਡੇ ਸਕੂਲ ਐਜੂਕੇਸ਼ਨ ਦੇ ਵਿੱਚ ਇੱਕ ਸਿਲੇਬਸ ਚਾਹੀਦਾ ਵੀ ਵੋਟ ਦੇ ਕੀ ਮਹਨੇ ਨੇ, ਵੋਟ ਕਿਉਂ ਪਾਉਣੀ ਚਾਹੀਦੀ ਆ, ਵੋਟ ਕਿਹਨੂੰ ਪਾਉਣੀ ਚਾਹੀਦੀ ਆ। ਵੋਟ ਪਾਉਣ ਤੋਂ ਪਹਿਲਾਂ ਆਪਾਂ ਨੂੰ ਕੀ ਸੋਚਣਾ ਚਾਹੀਦਾ? ਇਹ ਬਹੁਤ ਇੱਕ ਜ਼ਰੂਰੀ ਸਾਨੂੰ ਐਜੂਕੇਸ਼ਨ ਦੇ ਵਿੱਚ ਇੱਕ ਸਿਲੇਬਸ ਚਾਹੀਦਾ। ਤਾਂ ਜੋ ਸਾਡੇ ਲੋਕਾਂ ਨੂੰ ਵੋਟਰ ਦਾ ਪਤਾ ਲੱਗ ਜਾਵੇ। ਸਾਨੂੰ ਵੋਟਰ ਦਾ ਪਤਾ ਹੀ ਨਹੀਂ। ਇਹ ਤਾਂ दारू ਦੀ ਬੋਤਲ ਦੇ ਪਾ ਦਿੰਦੇ ਆ 1000 ਰੁਪਏ ਨੂੰ ਪਾ ਦਿੰਦੇ ਆ ਕਿਸੇ ਦੇ ਕਹਨ ਤੇ ਪਾ ਦਿੰਦੇ ਆ ਕਿਸੇ ਜਾਤ ਨੂੰ ਕਿਸੇ ਬਰਾਦਰੀ ਨੂੰ ਕਿਸੇ ਧਰਮ ਨੂੰ ਪਾ ਦਿੰਦੇ ਆ ਸਾਡੀ ਇਸ ਕਰਕੇ ਸਾਡੀ ਨਾ ਤਰਾਸਦੀ ਆ ਸਾਡੇ ਦੇਸ਼ ਦਾ ਬਣਿਆ ਵੀ ਕੁਛ ਤਾਂ ਹੀ ਨਹੀਂ ਕਿਉਂਕਿ ਹੁਣ ਦੇਖੋ ਤੁਸੀਂ ਅੱਜ 10 ਸਾਲ ਦੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਦੀ ਕਾਰਜਕਾਰੀ ਕੀ ਸੀ ਧਰਮਾਂ ਦੀ ਲੜਾਈ ਉਹ ਉਹਨੇ ਮੱਛੀ ਖਾ ਲਈ ਜੀ ਉਹਨੇ ਮੀਟ ਖਾ ਲਿਆ ਜੀ ਕਿਉਂਕਿ ਸਾਡਾ ਦੇਸ਼ ਦਾ ਮੁੱਦਾ ਥੋੜਾ ਇਹ ਤਾਂ ਜਿਹਦਾ ਜੀ ਕਰਦਾ ਜੋ ਮਰਜ਼ੀ ਖਾਵੇ ਆਪਾਂ ਕਿਸੇ ਦੇ ਪਰਬੰਧਿ ਰਹੇ ਲਾ ਸਦੈਂ ਵੀ ਤੂੰ ਆ ਕੇ ਖਾਣਾ ਤਿਆਰ ਕਰ। ਇਹਨਾਂ ਇਹਨਾਂ ਇਸੇ ਉਤੇ ਇਹ ਇਲੈਕਸ਼ਨ ਲੜੀਆਂ ਜਾਂਦੀਆਂ ਨੇ। ਤੁਸੀਂ 10 ਸਾਲ ਪ੍ਰਧਾਨ ਮੰਤਰੀ ਰਹੇ ਤੁਸੀਂ ਦੱਸੋ ਵੀ ਮੈਂ ਕੀ ਕੀਤਾ ਕੀ ਆ। ਆਹ 200 ਸਾਲ ਮੁੱਖ ਮੰਤਰੀ ਰਹੇ ਦੱਸੇ ਮੈਂ ਕੀਤਾ ਕੀ ਆ। ਅਸੀਂ ਦੱਸਿਆ 10 ਸਾਲ ਚ ਅਸੀਂ ਕੀਤਾ ਬਿਜਲੀ ਸਰਪਲੱਸ ਕੀਤੀ, ਰੋੜਾ ਬਣਾਈਆਂ, ਸੜਕਾਂ ਬਣਾਈਆਂ। ਅੱਜ ਪਾਣੀ ਦਿੱਤਾ ਤੇ ਸੀਵਰੇਜ ਦਿੱਤਾ। ਅਸੀਂ ਦੱਸ ਕੇ ਅਸੀਂ ਲੋਕਾਂ ਤੋਂ ਵੋਟ ਮੰਗੀ ਆ। ਤੇ ਅਸੀਂ ਤਾਂ ਇਹ ਕਿਹਾ ਨਹੀਂ ਵੀ ਇਹਨੂੰ ਨਰਾਦੋ, ਇਹਨੂੰ ਮਰਵਾਦੋ, ਇਹਨੂੰ ਵੱਡੋ, ਇਹਨੂੰ ਅਸੀਂ ਤਾਂ ਅਸੀਂ ਤਾਂ ਕੰਮ ਕਰਨਾ ਉਹ ਜਿਹੜਾ ਕੰਮ ਜੋੜਦਾ, ਜਿਹੜਾ ਧਰਮ ਨੂੰ ਵੀ ਜੋੜਦਾ, ਸਮਾ ਅਸੀਂ ਤੋੜ ਕੇ ਨਹੀਂ ਤੋੜਨ ਵਾਲੀ ਰਾਜਨੀਤੀ ਇਹ ਕਰਦੇ ਨੇ ਲੋਕ ਕਿਉਂਕਿ ਕਰਨਾ ਕੁਝ ਨਹੀਂ ਸਰਵੇ ਇਹਨਾਂ ਨੂੰ ਫੰਡਾ ਮਿਲਿਆ ਹੈ ਅਸੀਂ ਜੋੜਨ ਵਾਲੀ ਰਾਜਨੀਤੀ ਕਰਦੇ ਹਾਂ ਜੋੜ ਕੇ ਧਰਮਾਂ ਨੂੰ ਜੋੜ ਕੇ ਪਰਿਵਾਰਾਂ ਨੂੰ ਜੋੜ ਕੇ ਭਾਈਚਾਰਿਆਂ ਨੂੰ ਜੋੜ ਕੇ ਬੋਲੀਆਂ ਨੂੰ ਜੋੜ ਕੇ ਅਸੀਂ ਅੱਗੇ ਵੱਧਣਾ ਚਾਹੁੰਦੇ ਲੋਕਾਂ ਨੂੰ ਕੀ ਅਪੀਲ ਕਰਾਂਗੇ ਵੋਟ ਪਾਉਣ ਜਾਓ ਜੀ ਸਰ ਜਣੇ ਪਾਓ ਲੁਧਿਆਣਾ ਵੀ ਨੂੰ ਆਪਣੇ ਸ਼ਹਿਰ ਦੇ ਬੰਦੇ ਨੂੰ ਵੋਟ ਪਾਓ ਤੁਸੀਂ ਯੂਥ ਕਿਤੇ ਨਾ ਕਿਤੇ ਘੱਟ ਨਜ਼ਰ ਆ ਰਿਹਾ ਹੈ ਬੋਟਿੰਗ 7 ਵਜੇ ਦੀ ਸਟਾਰਟ ਹੋਈ ਹੈ 9 ਵਜੇ ਸਿਰਫ 9 ਕੁਝ 9 ਅਫੀਸ਼ੀਅਲ ਵੋਟ ਹਾਲੇ ਤੱਕ ਹੋਈ ਹੈ ਜਿਹੜੇ ਤੁਹਾਨੂੰ 9% ਸਰ 9% ਕਰੀ ਵੋਟ ਹੈ 2 ਘੰਟੇ ਪਹਿਲੇ ਗਰਮੀ ਬਹੁਤ ਆ ਯੂਥ ਨੂੰ ਨਿਕਲਣਾ ਚਾਹੀਦਾ ਯੂਥ ਦੀ ਇੱਕ ਸਾਡੀ ਪ੍ਰੋਬਲਮ ਆ ਸਾਡਾ ਯੂਥ ਬਹੁਤ ਜ਼ਿਆਦਾ ਬਾਹਰ ਵੀ ਚਲੇ ਗਿਆ ਇਸ ਕਰਕੇ ਵੀ ਘਟਾ ਪਿੰਡਾਂ ਚ ਵੀ ਮੈਂ ਵੇਖਿਆ ਔਰ ਚਾਰ ਦੇ ਦੌਰਾਨ ਯੂਸ ਘੱਟ ਸੀ ਬਜ਼ੁਰਗ ਜ਼ਿਆ ਸਾਡੇ ਲਈ ਇਹ ਘੱਟਕ ਸਰ ਜਿੱਤ ਤੋਂ ਬਾਅਦ ਪਹਿਲੇ ਪਹਿਲੇ ਕੰਮ ਜਿਹੜੇ ਹੋਣਗੇ ਜਿੱਤ ਤੋਂ ਬਾਅਦ ਬਹੁਤ ਕੰਮ ਹੋਣ ਵਾਲਿਆ 17 ਸਾਲਾਂ 'ਚ ਹੋਈ ਕੁਛ ਨਹੀਂ ਹੋਇਆ ਹੀ ਕੁਛ ਨਹੀਂ ਕਿਉਂਕਿ ਉਮੀਦਵਾਰੋਂ ਆਉਂਦੇ ਸੀ ਬਾਹਰੋਂ ਜਿੱਤ ਕੇ ਚਲੇ ਜਾਂਦੇ ਸੀ ਜਿਹੜਾ ਲੋਕ ਲੋ ਤੁਹਾਡੇ ਵੱਲੋਂ ਇੱਕ ਪੋਸਟ ਸਾਂਝ ਕੀਤੀ ਗਈ ਸੀ ਸੋਸ਼ਲ ਮੀਡੀਆ 'ਤੇ ਜਿਸ ਵਿੱਚ ਤੁਸੀਂ ਇਲੈਕਸ਼ਨ ਤੋਂ ਬਾਅਦ ਕਿਹਾ ਵੀ ਰਾਜਨੀਤੀ ਛੱਡ ਦੋਗੇ ਤੇ ਲੱਗਤਿਆ ਨਹੀਂ ਦੇਖੋ ਉਹਦਾ ਕਾਰਨ ਇਕਿਨਾ ਆਪਾਂ ਅਮੀ ਆਪਣੇ ਪੱਲੇ ਬਣ ਕੇ ਤੁਰੇ ਫਿਰਿਏ ਵੀ ਇਮਾਨਦਾਰੀਆਂ ਜੀ ਸ਼ਰਾਫਤਾਂ ਜੀ ਇਨਸਾਨੀਅਤ ਦੇ ਨਾਲ ਕੰਮ ਕਰਦੇ ਹਾਂ ਜੀ ਧੱਕਾ ਨਹੀਂ ਕਰਦੇ ਕਿਸੇ ਦਾ ਨੁਕਸਾਨ ਨਹੀਂ ਕਰਦੇ ਜੇ ਲੋਕ ਇਸ ਚੀਜ਼ ਨੂੰ ਮਨਜ਼ੂਰ ਨਹੀਂ ਕਰਦੇ ਫਿਰ ਵੇਖਣ ਵਾਲੀ ਗੱਲ ਤਾਂ ਇਹ ਆ ਨਾ ਵੀ ਅਸੀਂ ਕਿੱਥੇ ਖੜੇ ਆ ਬੋਟਰ ਕਿੱਥੇ ਖੜਾ ਬੋਟਰ ਕੀ ਚਾਹੁੰਦਾ ਜੇ ਬੋਟਰ ਇਮਾਨਦਾਰੀ ਨਹੀਂ ਚਾਹੁੰਦਾ ਫਿਰ ਆਪਾਂ ਕਿਉਂ ਪੱਲੇ ਬਣ ਕੇ ਰੱਖਣੀ ਆ ਦੇਖੋ ਨਾ ਇਹ ਬੋਟਰ ਦੀ ਸੋਚ ਇੱਥੇ ਨਹੀਂ ਆਈ ਪਹੁੰਚੀ ਹਜੇ ਬੋਟਰ ਚਾਹੁੰਦਾ ਵੀ ਪਤਾ ਨਹੀਂ ਚੱਕਾ ਚਾਹੁੰਦਾ ਚੱਕਰ ਚਾਹੁੰਦਾ ਪੈਸੇ ਚਾਹੁੰਦਾ ਸ਼ਰਾਬ ਚਾਹੁੰਦਾ ਜਾਂ ਪਾਰਟੀ ਧਰਮ ਜਾਤ ਬਰਾਦਰ ਚ ਫਸਿਆ ਫਿਰ ਆਪਾਂ ਕਿਉਂ ਇਹ ਕੰਮ ਆਪਣਾ ਟਾਈਮ ਵੇਸਟ ਕਿਉਂ ਕਰੀਏ ਇਹ ਮੈਂ ਦੇਖਿਆ ਸੀ ਧੰਨਵਾਦ ਤੁਹਾਨੂੰ